ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਵੱਡਾ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਮਹਾਨ ਕੋਸ਼ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਖਬਰ ਜੋ ਆ ਰਹੀ ਹੈ ਕਿ ਚਾਲੀ ਤੋਂ ਪੰਜਾਹ ਹਜ਼ਾਰ ਮਹਾਨ ਕੋਸ਼ ਨੂੰ ਜਿਹੜਾ ਜੋ ਫਾੜ ਫਾੜ ਕੇ ਸੁੱਟ ਦਿੱਤਾ ਗਿਆ ਤੇ ਉਸ ਤੋਂ ਬਾਅਦ ਮਿੱਟੀ ਪੁੱਟ ਕੇ ਜਿਹੜਾ ਜ਼ਮੀਨ ਦੇ ਵਿੱਚ ਸੁੱਟਿਆ ਗਿਆ ਤੇ ਉੱਤੋਂ ਜਿਹੜਾ ਪਾਣੀ ਪਾ ਦਿੱਤਾ ਗਿਆ। ਜੇ ਆ ਇੱਕ ਮਹਾਨ ਕੋਸ਼ ਦੀ ਬੇਅਦਬੀ ਕਰਨ ਦਾ ਮਾਮਲਾ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿਹੜੀ ਜਿਹੜੀ ਯੂਨੀਵਰਸਿਟੀ ਪੰਜਾਬੀ ਭਾਸ਼ਾ ਨੂੰ ਲੈ ਕੇ ਬਣਦੀ ਆ, ਵਿਸ਼ਵ ਦੇ ਵਿੱਚ ਭਾਸ਼ਾ ਨੂੰ ਲੈ ਕੇ ਬਣੀ ਯੂਨੀਵਰਸਿਟੀ ਦੇ ਵਿੱਚ ਅਜਿਹਾ ਮਾਮਲਾ ਸਾਹਮਣੇ ਆਉਂਦਾ ਤੇ ਫਿਰ ਸੁਭਾਵਿਕ ਆ ਕਿ ਇਸ ਦੇ ਉੱਪਰ ਬਹੁਤ ਵੱਡੇ ਸਵਾਲ ਵੀ ਖੜੇ ਹੁੰਦੇ ਨੇ। ਵਿਦਿਆਰਥੀ ਇਸ ਗੱਲ ਤੋਂ ਰੋਹ ਦੇ ਵਿੱਚ ਆ ਜਾਂਦੇ ਨੇ, ਕਿਉਂਕਿ ਮਹਾਨ ਕੋਸ਼ ਦੇ ਵਿੱਚ ਜਿਹੜਾ ਭਾਈ ਕਾਹਨ ਸਿੰਘ ਨਾਭਾ ਹੋਣਾ ਦਾ ਰਚਿਤ ਮਹਾਨ ਕੋਸ਼ ਆ, ਉਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਾਣੀ ਦੀਆਂ ਬਹੁਤ ਸਾਰੀਆਂ ਜਿਹੜੀਆਂ ਪਵਿੱਤਰ ਪੰਕਤੀਆਂ ਨੇ, ਜਿਹੜੀਆਂ ਪਵਿੱਤਰ ਜਿਹੜੀਆਂ ਸਤਰਾਂ ਨੇ, ਜਿਸ ਦੇ ਵਿੱਚ ਉਸ ਦੀ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਕੁਝ ਸਾਲ ਪਹਿਲਾਂ ਪੰਜਾਬ ਦੇ ਭਾਸ਼ਾ ਵਿਭਾਗ ਦੇ ਵੱਲੋਂ ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਇਹ ਜ਼ਿੰਮਾ ਦਿੱਤਾ ਜਾਂਦਾ ਕਿ ਮਹਾਨ ਕੋਸ਼ ਅੱਗੇ ਛਾਪਿਆ ਜਾਵੇ, ਹੋਰ ਜਿਹੜਾ ਕੁਆਂਟੀਟੀ ਦੇ ਵਿੱਚ, ਗਿਣਤੀ ਦੇ ਵਿੱਚ ਛਾਪਿਆ ਜਾਵੇ, ਜਾਂ ਪੰਜਾਬੀ ਯੂਨੀਵਰਸਿਟੀ ਦੇ ਵੱਲੋਂ ਜਦੋਂ ਮਹਾਨ ਕੋਸ਼ ਦੀ ਜਿਹੜੀ ਵੱਡੀ ਗਿਣਤੀ ਦੇ ਵਿੱਚ ਛਪਾਈ ਕੀਤੀ ਜਾਂਦੀ ਹੈ ਤੇ ਉਸ ਦੇ ਵਿੱਚ ਬਹੁਤ ਸਾਰੀਆਂ ਤਰੁੱਟੀਆਂ, ਗਲਤੀਆਂ ਹੋ ਜਾਂਦੀਆਂ ਨੇ। ਹਜ਼ਾਰਾਂ ਦੇ ਵਿੱਚ ਕਿਹਾ ਜਾ ਰਿਹਾ ਕਿ ਪੱਚੀ ਤੋਂ ਤੀਹ ਹਜ਼ਾਰ ਗਲਤੀਆਂ ਨੇ। ਬਹੁਤ ਸਾਰੇ ਨੌਜਵਾਨ ਇਹ ਵੀ ਕਹਿ ਰਹੇ ਨੇ ਕਿ ਕੁਝ ਜਿਹੜੇ ਰੋਹ ਦੇ ਵਿੱਚ ਨੌਜਵਾਨ ਆਏ ਹੋਏ ਨੇ, ਜਿਹੜੇ ਧਰਨਾ ਲਗਾ ਰਹੇ ਨੇ, ਉਹ ਕਹਿੰਦੇ ਨੇ ਕਿ ਇਸ ਦੇ ਵਿੱਚ ਗਲਤੀਆਂ ਇਹ ਵੀ ਨੇ ਕਿ ਜਿਹੜੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੰਕਤੀਆਂ ਨੇ, ਕਤਾਰਾਂ ਨੇ, ਉਹਨਾਂ ਦੀਆਂ ਜਿਹੜੀਆਂ ਲਗਾ ਮਾਤਰਾਵਾਂ ਨੇ ਉਹ ਭਾਸ਼ਾ ਦੀਆਂ, ਉਹ ਵੀ ਇੱਧਰ ਉੱਧਰ ਕਰਕੇ ਜਾਣੀ ਕਿ ਧਰਮ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਜਿਸ ਗੱਲ ਨੂੰ ਲੈ ਕੇ ਵੱਡਾ ਵਿਵਾਦ ਛਿੜ ਚੁੱਕਿਆ ਹੈ ਇਸ ਵਕਤ ਪੰਜਾਬੀ ਯੂਨੀਵਰਸਿਟੀ ਦੇ ਵਿੱਚ। ਹਾਲਾਂਕਿ ਵਿਦਿਆਰਥੀਆਂ ਨੇ ਧਰਨਾ ਵੀ ਲਗਾਇਆ ਤੇ ਇਸੇ ਮਾਮਲੇ ਦੇ ਵਿੱਚ ਦਰਅਸਲ ਜਦੋਂ ਇਹ ਜਿਹੜਾ ਸਾਰਾ ਮਹਾਨ ਕੋਸ਼ ਪੰਜਾਬੀ ਯੂਨੀਵਰਸਿਟੀ ਪ੍ਰਕਾਸ਼ਿਤ ਕਰਦੀ ਹੈ, ਜਦੋਂ ਬਾਜ਼ਾਰਾਂ ਦੇ ਵਿੱਚ ਵਿਕਣਾ ਸ਼ੁਰੂ ਹੋ ਜਾਂਦਾ, ਬਹੁਤ ਸਾਰੇ ਜਿਹੜੇ ਜੋ ਕਹਿ ਦਈਏ ਕਿ ਜੋ ਕੌਮ ਦੇ ਜਿਹੜੇ ਕੁਝ ਜੋ ਪੰਥਕ ਲੋਕ ਨੇ, ਉਹ ਇਸ ਮਹਾਨ ਕੋਸ਼ ਨੂੰ ਜਦੋਂ ਪੜ੍ਹਦੇ ਨੇ ਸਾਰੇ ਨੂੰ ਜਿਹੜਾ, ਉਸ ਤੋਂ ਬਾਅਦ ਪਤਾ ਲੱਗਦਾ ਕਿ ਕਿੰਨੀਆਂ ਗਲਤੀਆਂ ਨੇ, ਸਵਾਲ ਉੱਠਦੇ ਨੇ। ਫਿਰ ਪੰਜਾਬ ਵਿਧਾਨ ਸਭਾ ਦੁਆਰਾ ਕਮੇਟੀ ਬਣਾਈ ਜਾਂਦੀ ਹੈ ਕਿ ਇਸ ਮਹਾਨ ਕੋਸ਼ ਦਾ ਨਿਪਟਾਰਾ ਕੀਤਾ ਜਾਵੇ, ਪਰ ਵਿਦਿਆਰਥੀ ਕਹਿੰਦੇ ਨੇ ਕਿ ਇਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੰਕਤੀਆਂ ਨੇ, ਇਸ ਦਾ ਜਦੋਂ ਨਿਪਟਾਰਾ ਕਰਨਾ ਸੀ ਤਾਂ ਵਿਧੀ ਵਿਧਾਨ ਜੋ ਬਣਿਆ ਹੋਇਆ sgpc ਦੇ ਅਨੁਸਾਰ ਕਿ ਇਸ ਦਾ ਜਿਹੜਾ ਸੰਸਕਾਰ ਕੀਤਾ ਜਾਣਾ ਸੀ ਪੂਰਾ ਜਿਹੜਾ ਜੋ ਰਿਵਾਜਾਂ, ਰੀਤੀ ਰਿਵਾਜਾਂ, ਜਾਣੀ ਕਿ ਪੂਰੀ ਮਰਿਆਦਾ ਦੇ ਨਾਲ, ਪਰ ਜੋ ਹੋਇਆ ਕਿ ਟੋਆ ਪੁੱਟ ਕੇ ਵਿੱਚ ਮਹਾਨ ਕੋਸ਼ ਫਾੜ ਫਾੜ ਸੁੱਟ ਦਿੱਤਾ, ਪਾਣੀ ਪਾ ਦਿੱਤਾ ਤੇ ਇਸ ਦੇ ਉੱਪਰ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ।
ਸਭ ਤੋਂ ਪਹਿਲਾਂ ਇਹਦਾ ਪਾਣੀ ਬੰਦ ਕਰਵਾਇਆ ਜਾਵੇ।
ਆਹ ਦੇਖ ਲਓ ਵੀਰੇ ਹਾਲ ਜਿਹੜੇ ਆਪਦੇ ਕੁਲਦੀਪ ਉਰਿਓ, ਜਿਹਦੇ ਲਈ ਆਪਾਂ ਨੂੰ ਇਹ ਰੋਕ ਰਹੇ ਸੀਗੇ, ਆਹ ਆਪਦੇ ਪਾਪਾਂ ਤੇ ਪਰਦਾ ਪਾਉਣ ਲਈ ਸਾਨੂੰ ਰੋਕਿਆ ਜਾ ਰਿਹਾ ਸੀ। ਆਹ ਦੇਖ ਲਓ ਇਹਦੇ ਹਾਲ।
ਆਹ ਦੇਖੋ ਮਹਾਨ ਕੋਸ਼ ਦੀ ਜਗ੍ਹਾ ਪਾੜ ਪਾੜ ਕੇ ਮਹਾਨ ਕੋਸ਼ ਨੂੰ ਪਾਣੀ ਵਾਲੇ ਖੱਡੇ ਦੇ ਵਿੱਚ ਸੁੱਟਿਆ ਜਾ ਰਿਹਾ।
ਕੁਲਦੀਪ ਇੱਧਰ ਆਓ ਵੀਰੇ, ਥੋੜੇ ਬਾਕੀ ਇੱਥੇ ਹੀ ਖੜ ਜਾਓ ਵੀਰੇ। ਮੇਰਾ ਨਾਮ ਯਾਦਵਿੰਦਰ ਸਿੰਘ ਯਾਦੂ ਹੈ ਜੀ।
ਯਾਦਵਿੰਦਰ, ਕੀ ਮੁੱਦਾ ਅੱਜ ਮਹਾਨ ਕੋਸ਼ ਬਾਰੇ ਜਿਹੜਾ ਸਾਹਮਣੇ ਹੈ, ਵਿਦਿਆਰਥੀਆਂ ਚ ਇੰਨਾ ਰੋਹ ਹੈ, ਕਾਰਨ ਕੀ ਹੈ?
ਇਹ ਮਸਲਾ ਇਹ ਆ ਵੀ ਇਸ ਜਿਹੜੀ ਯੂਨੀਵਰਸਿਟੀ ਦੇ ਵਿੱਚ ਆਪਾਂ ਖੜੇ ਆ, ਇਹ ਭਾਸ਼ਾ ਦੇ ਨਾਮ ਤੇ ਦੂਜੀ ਯੂਨੀਵਰਸਿਟੀ ਹੈਗੀ ਵਿਸ਼ਵ ਦੀ ਬਣੀ ਹੋਈ। ਇਸ ਯੂਨੀਵਰਸਿਟੀ ਨੇ ਮਹਾਨ ਕੋਸ਼ ਨੂੰ ਛਾਪਣਾ ਸੀਗਾ ਦੇਖ ਕੇ, ਪਰ ਪੰਜਾਬੀ ਯੂਨੀਵਰਸਿਟੀ ਅੱਜ ਇਸ ਹਾਲਤ 'ਚ ਹੋ ਚੁੱਕੀ ਆ ਵੀ ਉਸ ਮਹਾਨ ਕੋਸ਼ ਜਿਹੜਾ ਇਹਨਾਂ ਨੇ ਛਾਪਿਆ, ਉਹਦੇ ਵਿੱਚ ਪੱਚੀ ਤੋਂ ਤੀਹ ਹਜ਼ਾਰ ਦੀ ਇਹਨਾਂ ਨੇ ਗਲਤੀ ਕਰਤੀ। ਜਦੋਂ ਵਿਦਵਾਨਾਂ ਨੇ ਉਹਦੇ ਤੇ ਇਤਰਾਜ਼ ਜਤਾਇਆ ਤਾਂ ਇੱਕ ਕਮੇਟੀ ਦਾ ਗਠਨ ਹੁੰਦਾ। ਉਹ ਕਮੇਟੀ ਵੱਲੋਂ ਕਿਹਾ ਜਾਂਦਾ ਵੀ ਜੇ ਇਹ ਸਾਡੀ ਸੁਸਾਇਟੀ 'ਚ ਜਾਊਗੀ, ਸਮਾਜ 'ਚ ਜਾਊਗੀ, ਜਾਂ ਅੱਜ ਤੋਂ ਪੰਜਾਹ ਸੌ ਸਾਲ ਬਾਅਦ ਇਹ ਅਥੈਂਟਿਕ ਮੰਨਿਆ ਜਾਊਗਾ ਵੀ ਯੂਨੀਵਰਸਿਟੀ ਦੇ ਮਹਾਨ ਕੋਸ਼ ਦੇ ਵਿੱਚ ਆਹ ਗੱਲ ਲਿਖੀ ਹੋਈ ਹੈ। ਇਹਦੇ ਵਿੱਚ ਕੱਲੀ ਆਪਦੇ ਕੋਲੋਂ ਗਲਤੀਆਂ ਨਹੀਂ ਕੀਤੀਆਂ ਗਈਆਂ, ਜਿਹੜੀਆਂ ਸਾਜ਼ਿਸ਼ ਤਹਿਤ ਗੁਰਬਾਣੀ ਦੀਆਂ ਵੀ ਟਿੱਪੀਆਂ, ਸਿਆਰੀਆਂ, ਬਿਆਰੀਆਂ ਦੀਆਂ ਗਲਤੀਆਂ ਕੀਤੀਆਂ ਗਈਆਂ। ਉਹ ਜਦੋਂ ਸਾਨੂੰ ਅੱਜ ਪਤਾ ਲੱਗਿਆ ਵੀ ਇਹਨੂੰ ਡਿਸਟਰੋਏ ਕੀਤਾ ਜਾ ਰਿਹਾ, ਉਸ ਕਮੇਟੀ ਵੱਲੋਂ ਸੁਜੈਸ਼ਨ ਦਿੱਤਾ ਗਿਆ ਸੀ ਵੀ ਇਹਨੂੰ ਡਿਸਟਰੋਏ ਕੀਤਾ ਜਾਵੇ। ਪਰ ਡਿਸਟਰੋਏ ਦਾ ਵੀ ਇੱਕ ਤਰੀਕਾ ਹੁੰਦਾਗਾ, ਉਹਦਾ ਇੱਕ ਵਿਧੀ ਵਿਧਾਨ ਹੁੰਦਾ। ਇਹ ਨਹੀਂ ਤੁਸੀਂ ਜੁੱਤੀਆਂ ਨਾਲ, ਤੁਹਾਨੂੰ ਕੋਈ ਗਿਣਤੀ ਨਹੀਂ, ਕੋਈ ਹਿਸਾਬ ਨਹੀਂ, ਤੁਸੀਂ ਟਰਾਲੀਆਂ ਭਰ ਭਰ ਕੇ ਲਿਆ ਕੇ, ਆ ਤੁਸੀਂ ਪਿੱਛੇ ਦੇਖ ਸਕਦੇ ਹੋ, ਮੇਰੇ ਪਿੱਛੇ ਦਿਖਾ ਦਿਓ ਵੀ ਐ ਤੁਸੀਂ ਪੰਜ ਪੰਜ ਸੱਤ ਸੱਤ ਟਰਾਲੀਆਂ ਪੰਜ ਪੰਜ ਟੋਏ ਫੁੱਟ ਪੱਟ ਕੇ ਦੱਬ ਦੋ। ਅੱਜ ਅਸੀਂ ਜਦੋਂ ਯੂਨੀਵਰਸਿਟੀ ਦੇ ਪਬਲੀਕੇਸ਼ਨ ਬਿਊਰੋ ਇੰਚਾਰਜ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਇਸ ਦੀ ਗਿਣਤੀ ਦਾ ਵੀ ਪਤਾ ਨਹੀਂ ਹੈਗਾ ਵੀ ਇਹਦੀ ਗਿਣਤੀ ਕਿੰਨੀ ਹੈਗੀ। ਸੋ ਜਦੋਂ ਅੱਜ ਅਸੀਂ ਉਦੋਂ ਬਾਅਦ ਟਰਾਲੀ ਆ ਰਹੀ ਸੀ, ਤੁਸੀਂ ਦੇਖਿਆ ਹੋਣਾ ਗੇਟ ਦੇ ਉੱਤੇ ਵਿਦਿਆਰਥੀਆਂ ਨੇ ਅੱਜ ਵੱਡੇ ਰੋਹ ਦੇ ਸਾਹਮਣੇ ਉਹ ਇਹਨਾਂ ਨੂੰ ਟਰਾਲੀ ਰੋਕਣੀ ਪਈ ਤੇ ਉਹ ਟਰਾਲੀ ਦੀ ਗਿਣਤੀ ਵੀ ਨਹੀਂ ਪਤਾ ਡਰਾਈਵਰ ਨੂੰ ਕਿੰਨੀ ਆ ਤੇ ਕਿੰਨੇ ਗੇੜੇ ਆ ਇਹ ਵੀ ਨਹੀਂ ਪਤਾ। ਤੁਸੀਂ ਦੇਖ ਸਕਦੇ ਹੋ ਵੀ ਇਹ ਸਾਜ਼ਿਸ਼ ਤਹਿਤ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਤੀਜਾ ਹੱਲਾ ਹੈਗਾ, ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ, ਫਿਰ ਦੋ ਹਜ਼ਾਰ ਬਾਈ ਦੇ ਵਿੱਚ, ਫਿਰ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਖੜੇ ਆ। ਸੋ ਜਿਹੜੇ ਵਿਦਿਆਰਥੀ ਸੁਹਿਰਦ ਇਕੱਠੇ ਹੋਏ ਨੇ, ਇਹ ਇਸ ਯੂਨੀਵਰਸਿਟੀ ਦੇ ਰੋਹ ਦੇ ਇਹ ਧੱਕੇ ਦੇ ਖਿਲਾਫ ਇਕੱਠੇ ਹੋਏ ਨੇ ਵੀ ਇਹ ਜਿਹੜਾ ਤੁਸੀਂ ਹਾਲ ਕੀਤਾ ਇਹ ਕਿਸੇ ਹਾਲ ਜਾਇਜ਼ ਨਹੀਂ ਹੈਗਾ।
ਯਾਦਵਿੰਦਰ, ਜਿਹੜਾ ਮਹਾਨ ਕੋਸ਼ ਹੈ ਉਹ 'ਚ ਕਿੰਨੇ ਗੁਰੂ ਸਾਹਿਬਾਨ ਦੀ ਬਾਣੀ ਜਾਂ ਹੋਰ ਜਿਹੜੇ ਸਿੱਖ ਇਤਿਹਾਸ ਆਪਣਾ ਉਹ 'ਚ ਕੀ ਕੁਛ ਦਰਜ ਹੈ ਜਿਹਨੂੰ ਦੇਖ ਕੇ ਭਾਵਨਾਵਾਂ ਦੁਖੀ ਹੋਈਆਂ ਨੇ ਵਿਦਿਆਰਥੀ?
ਇਹ ਜਿਹੜਾ ਐਨਸਾਈਕਲੋਪੀਡੀਆ ਦੇ ਤੌਰ ਤੇ ਆਪਾਂ ਇਹਨੂੰ ਕਹਿੰਦੇ ਆ, ਇਹਨੂੰ ਪੰਜਾਬੀ ਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਾਂ ਸਿੱਖਾਂ ਦਾ ਐਨਸਾਈਕਲੋਪੀਡੀਆ ਕਿਹਾ ਜਾਂਦਾ, ਜਿਹਦੇ ਵਿੱਚ ਲਗਭਗ ਪੈਂਹਠ ਹਜ਼ਾਰ ਇਤਰਾਜ਼ ਐਂਟਰੀ ਦਰਜ ਹੈਗੀ, ਜਿਹਦੇ ਵਿੱਚੋਂ ਇਹਨਾਂ ਨੇ ਪੱਚੀ ਤੋਂ ਤੀਹ ਹਜ਼ਾਰ ਤਾਂ ਗਲਤੀ ਕਰਤੀ। ਜਿਹਦੇ ਵਿੱਚ ਮਹਾਨ ਕੋਸ਼ ਜਦੋਂ ਛਪਿਆ ਤਾਂ ਪਟਿਆਲੇ ਦੇ ਮਹਾਰਾਜਾ ਨੇ ਇੱਕ ਉਹਨਾਂ ਨੂੰ ਕਾਹਨ ਸਿੰਘ ਨਾਭਾ ਨੂੰ ਨਿਯੁਕਤ ਕਰਕੇ ਇਹਦੇ ਕੰਮ ਲਈ, ਪ੍ਰੋਜੈਕਟ ਲਈ ਅਠਾਈ ਸਾਲਾਂ ਦੀ ਮਿਹਨਤ ਨੂੰ ਛਪਾਇਆ ਸੀਗਾ ਤੇ ਅੱਜ ਉਹਦਾ ਤੁਸੀਂ ਇਹ ਹਾਲ ਦੇਖ ਸਕਦੇ ਹੋ। ਇਹਦੇ ਵਿੱਚ ਕੱਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਨਹੀਂ, ਉਦੋਂ ਬਿਨਾਂ ਹਿੰਦੂ, ਮੁਸਲਿਮ ਸਾਰੇ ਭਗਤਾਂ ਦੀਆਂ, ਫਕੀਰਾਂ ਦੀਆਂ ਜਾਂ ਜਿਹੜੀਆਂ ਉਹਨਾਂ ਲਿਖਤਾਂ ਨੇ ਜਾਂ ਉਹਨਾਂ ਸੰਬੰਧੀ ਜਿਹੜੇ ਉਹਨਾਂ ਸ਼ਬਦ ਨੇ ਜਾਂ ਉਹਨਾਂ ਦੀ ਵਿਆਖਿਆ ਗਈ, ਉਹ ਸਾਰਾ ਕੀਤਾ ਹੋਇਆਗਾ। ਸਾਡੀ ਪਹਿਲੀ ਵੱਡੀ ਡਿਕਸ਼ਨਰੀ ਆ ਇਹ ਪੰਜਾਬੀ ਦੀ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਜੀ, ਇਹ ਮ- ਜਿਹੜੇ ਮਹਾਨ ਕੋਸ਼ ਹੈ ਇਹਨੂੰ ਇਸ ਤਰ੍ਹਾਂ ਇੱਥੇ ਡੇਗਿਆ ਗਿਆ ਹੈਗਾ, ਵਿਦਿਆਰਥੀਆਂ 'ਚ ਗੁੱਸਾ ਹੈ। ਅੱਗੇ ਦੀ ਰਣਨੀਤੀ ਕੀ ਹੈ? ਕੀ ਯੂਨੀਵਰਸਿਟੀ ਪ੍ਰਸ਼ਾਸਨ ਨੇ ਵਿਦਿਆਰਥੀਆਂ ਨੂੰ ਇਸ ਬਾਰੇ ਕੋਈ ਭਰੋਸਾ ਦਿੱਤਾ?
ਬਿਲਕੁਲ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ, ਜਿਹੜਾ ਯੂਨੀਵਰਸਿਟੀ ਨੂੰ ਪਬਲੀਕੇਸ਼ਨ ਬਿਊਰੋ ਨੂੰ ਮਹਾਨ ਕੋਸ਼ ਛਾਪਣ ਦਾ ਇਸ ਵਾਰੀ ਜਿੰਮਾ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਇਹਨਾਂ ਨੇ ਕਿਹਾ ਸਾਨੂੰ, ਜਦੋਂ ਕੰਸਰਨਡ ਅਥਾਰਟੀ ਨਾਲ ਗੱਲ ਹੋਈ ਹੈ ਕਿ ਅਸੀਂ ਬਹੁਤ ਵੱਡੇ ਵਿਦਵਾਨ ਲਾਏ ਤੇ ਤੀਹ ਪੈਂਤੀ ਹਜ਼ਾਰ ਗਲਤੀਆਂ ਉਹਨਾਂ ਨੇ ਆਪ ਮੰਨੀਆਂ ਨੇ, ਕਹਿੰਦੇ ਇਹਦੇ ਵਿੱਚ ਤੀਹ ਪੈਂਤੀ ਹਜ਼ਾਰ ਗਲਤੀਆਂ ਹੋਈਆਂ ਨੇ ਮਹਾਨ ਕੋਸ਼ ਦੇ ਵਿੱਚ। ਜਦੋਂ ਬਾਹਰੋਂ ਵਿਦਵਾਨਾਂ ਨੇ ਹੋਰ ਨੇ ਦੱਸਿਆ ਤਾਂ ਇਹਨਾਂ ਨੇ ਹੁਣ ਆਪਦੇ ਮੂੰਹੋਂ ਮੰਨਿਆ ਕਿ ਪੈਂਤੀ ਹਜ਼ਾਰ ਗਲਤੀਆਂ ਹੋਈਆਂ ਨੇ। ਤੇ ਮਹਾਨ ਕੋਸ਼ ਦੇ ਵਿੱਚ, ਮਹਾਨ ਕੋਸ਼ ਉੱਨੀ ਸੌ ਤੀਹ ਦੇ ਲਗਭਗ ਭਾਈ ਕਾਹਨ ਸਿੰਘ ਨਾਭਾ ਦੁਆਰਾ ਛਾਪਿਆ ਗਿਆ ਤੇ ਇਹਦੇ 'ਚ ਤੁਸੀਂ ਪਹਿਲਾਂ ਹੀ ਪੁੱਛਿਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਤੇ ਦਸ਼ਮ ਗ੍ਰੰਥ ਦੀ ਬਾਣੀ ਤੇ ਪੰਥ ਪ੍ਰਕਾਸ਼ ਸੂਰਜ ਪ੍ਰਕਾਸ਼ ਦੀ ਬਾਣੀ ਇਹਦੇ ਦਰਜ ਹੈ।
ਠੀਕ ਹੈ।
ਤੇ ਤੁਸੀਂ ਦੇਖੋ ਵੀ ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ, ਦਸਮ ਪੰਥ ਪਿਤਾ ਦਸਮ ਗ੍ਰੰਥ ਦੀ ਬਾਣੀ ਇਹਦੇ ਵਿੱਚ ਦਰਜ ਹੈ, ਤੇ ਇਹਦਾ ਮਤਲਬ ਇਹਦੀ ਬਿਲਕੁਲ ਜੀ ਬਿਲਕੁਲ, ਸਾਰੇ ਸਾਰੀ ਸਿੱਖ ਪੰਥ ਦੀ, ਸਾਰੇ ਸਿੱਖ ਸਮਾਜ ਦੀ ਸ਼ਰਧਾ।
ਉਹ ਨਹੀਂ, ਇਹਨਾਂ ਦੀ ਸ਼ਰਧਾ ਆਪਣੀ ਉਹਨਾਂ 'ਚ। ਤੇ ਨਾਲ ਤਾਂ ਕਹਿੰਦੇ ਦੂਜੇ ਧਰਮਾਂ ਦੇ ਵੀ ਜਿਹੜੇ ਪੀਰ ਨੇ ਜਾਂ ਦੇਵੀ ਦੇਵਤੇ ਨੇ, ਉਹਦੀ ਬਾਣੀ ਨੂੰ ਵੀ ਨਾਲ ਜੋੜਿਆ ਗਿਆ।
ਬਿਲਕੁਲ ਜੀ ਬਿਲਕੁਲ, ਜਦੋਂ ਆਪਾਂ ਕਹਿੰਦੇ ਵੀ ਜਦੋਂ ਆਪਾਂ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ, ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਿੰਦੂ ਦੀ, ਮੁਸਲਿਮ ਦੀ, ਸਾਰੇ ਧਰਮਾਂ ਦੀ, ਸਾਰੇ ਮਤਲਬ ਪੀਰਾਂ ਫਕੀਰਾਂ ਦੀ ਬਾਣੀ ਦਰਜ ਹੈ।
ਸੰਤਾਂ ਦੀ ਹਨਾ, ਸਾਰਾ ਕੁਝ ਆ ਗਿਆ। ਜੀ ਜੀ,
ਤੇ ਉਹਦਾ ਮਤਲਬ ਇਹ ਹੈ ਵੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨਾ ਜਾਂ ਆਪਣਾ ਮਹਾਨ ਕੋਸ਼ ਦੀ ਬੇਅਦਬੀ ਕਰਨਾ, ਬਾਣੀ ਦੀ ਬੇਅਦਬੀ ਕਰਨਾ, ਤੇ ਬਾਣੀ ਦੀ ਬੇਅਦਬੀ ਸਾਰੀ ਸਟੂਡੈਂਟ ਯੂਨੀਅਨ ਤੇ ਸਿੱਖ ਸਮਾਜ ਤੇ ਸਾਰਾ ਪੰਜਾਬ, ਸਾਰੇ ਧਰਮ ਧਰਮਾਂ ਦੇ ਭਾਈਚਾਰਾ ਕਦੇ ਬਰਦਾਸ਼ਤ ਨਹੀਂ ਕਰਨਗੇ।
ਬਰਾਬਰ।
ਤੇ ਇਹਨਾਂ ਦਾ ਇੱਕ ਇਹਨਾਂ ਨੂੰ ਡਿਸਟਰੋਏ ਕਰਨ ਦਾ ਤਰੀਕਾ ਜਿਹੜਾ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਇਹਨਾਂ ਨੇ ਡਿਸਟਰੋਏ ਕਰਨ ਦਾ ਘੱਟੋ ਘੱਟ ਚਾਲੀ ਸਕੁਅਰ ਫੁੱਟ ਦਾ ਟੋਆ ਪੱਟਿਆ ਤੇ ਉਹਦੇ ਵਿੱਚ ਦੱਬ ਰਹੇ ਨੇ। ਇਹ ਤਰੀਕਾ ਇਹਨਾਂ ਦਾ ਕਿਤੇ ਵੀ ਜਾਇਜ਼ ਨਹੀਂ ਹੈਗਾ। ਸਾਰੇ ਸਟੂਡੈਂਟ ਤੇ ਸਿੱਖ ਪੰਥ ਤੇ ਸਾਰਾ ਪੰਜਾਬ, ਸਾਰੇ ਧਰਮਾਂ ਦਾ ਭਾਈਚਾਰਾ ਇਹਦੇ ਨਾਲ ਸਹਿਮਤ ਨਹੀਂ ਤੇ ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਜੀ ਮਨਦੀਪ, ਕਿਹੜਾ ਡਿਪਾਰਟਮੈਂਟ ਹੈ ਤੁਹਾਡਾ?
ਮੇਰਾ ਵਿਭਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਸਟੱਡੀਜ਼ ਵਿਭਾਗ ਅਤੇ ਮੈਂ ਪੀ ਐਚ ਡੀ ਦਾ ਖੋਜਾਰਥੀ ਹਾਂ ਜੀ।
ਮਨਦੀਪ, ਕੀ ਅੱਜ ਮੁੱਦਾ ਜਿਹੜਾ ਵਿਦਿਆਰਥੀ ਭੜਕੇ ਹੋਏ ਨੇ?
ਇਹ ਮੁੱਦਾ ਭਟਕਣ ਦਾ ਕਾਰਨ ਇਹ ਆ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਮਹਾਨ ਕੋਸ਼ ਛਾਪਿਆ ਜਾਂਦਾ, ਜਿਹੜਾ ਕਿ ਮਹਾਨ ਕੋਸ਼ ਪਹਿਲਾਂ ਭਾਸ਼ਾ ਵਿਭਾਗ ਦੇ ਵੱਲੋਂ ਛਾਪਿਆ ਜਾਂਦਾ। ਪੰਜਾਬ ਸਰਕਾਰ ਪੰਜਾਬੀ ਯੂਨੀਵਰਸਿਟੀ ਨੂੰ ਇੱਕ ਪ੍ਰੋਜੈਕਟ ਦਿੰਦੀ ਆ, ਜਿਸ ਪ੍ਰੋਜੈਕਟ ਦੇ ਅਧੀਨ ਮਹਾਨ ਕੋਸ਼ ਨੂੰ ਦੁਬਾਰਾ ਪੰਜਾਬੀ ਯੂਨੀਵਰਸਿਟੀ ਨੇ ਛਾਪਣਾ ਸੀ। ਇਸ ਨੂੰ ਛਾਪਦੇ ਸਮੇਂ ਜਿਹੜੀ ਕਮੇਟੀ ਦਾ ਗਠਨ ਕੀਤਾ ਗਿਆ, ਜਿਹੜੇ ਪ੍ਰੋਫੈਸਰਾਂ ਦੀ ਨਿਯੁਕਤੀ ਕੀਤੀ ਗਈ, ਉਹਨਾਂ ਪ੍ਰੋਫੈਸਰਾਂ ਦੇ ਵੱਲੋਂ ਪੈਂਹਠ ਹਜ਼ਾਰ ਐਂਟਰੀਆਂ ਦੇ ਉੱਤੇ ਤੀਹ ਤੋਂ ਪੈਂਤੀ ਹਜ਼ਾਰ ਗਲਤ ਐਂਟਰੀਆਂ ਕੀਤੀਆਂ ਗਈਆਂ। ਜਦੋਂ ਇਹ ਮਹਾਨ ਕੋਸ਼ ਛਪ ਕੇ ਆਮ ਸੰਗਤ ਦੇ ਵਾਸਤੇ, ਆਮ ਲੋਕਾਂ ਦੇ ਵਾਸਤੇ ਸੇਲ ਵਾਸਤੇ ਵੇਚਿਆ ਗਿਆ, ਜਦੋਂ ਇਸ ਨੂੰ ਪੰਥ ਵਿਦਵਾਨਾਂ ਨੇ ਪੜ੍ਹਿਆ, ਪੰਥਕ ਵਿਦਵਾਨਾਂ ਦੇ ਪੜ੍ਹਨ ਤੋਂ ਬਾਅਦ ਮਹਾਨ ਕੋਸ਼ ਦੇ ਉੱਤੇ ਇਤਰਾਜ਼ ਜਤਾਇਆ ਗਿਆ, ਜਿਵੇਂ ਕਿਰਪਾਲ ਸਿੰਘ ਬਡੂੰਗਰ, ਖੁਸ਼ਹਾਲ ਸਿੰਘ ਜੀ ਸਿੰਘ ਸਭਾ ਕੇਂਦਰੀ ਕਮੇਟੀ ਵਾਲੇ ਅਤੇ ਹੋਰ ਵੀ ਬਹੁਤ ਸਾਰੇ ਵਿਦਵਾਨ ਸਨ ਜਿਨ੍ਹਾਂ ਨੇ ਇਸ ਦੀ ਗਲਤ ਐਂਟਰੀਆਂ ਤੇ ਉੱਤੇ ਇਤਰਾਜ਼ ਜਤਾਇਆ। ਜਦੋਂ ਪੰਜਾਬੀ ਯੂਨੀਵਰਸਿਟੀ ਨੂੰ ਇਹਨਾਂ ਇਤਰਾਜ਼ਾਂ ਦਾ ਸਾਹਮਣਾ ਕਰਨਾ ਪਿਆ, ਪੰਜਾਬੀ ਯੂਨੀਵਰਸਿਟੀ ਨੇ ਇਸ ਨੂੰ ਲੋਕਾਂ ਦੇ ਵਿੱਚ ਵੇਚਣ ਤੋਂ ਪਾਬੰਦੀ ਲਾ ਦਿੱਤੀ ਗਈ। ਇਹ ਮਹਾਨ ਕੋਸ਼ ਨੂੰ ਪਿਛਲੇ ਕਾਫੀ ਲੰਮੇ ਸਮੇਂ ਤੋਂ ਸੇਲ ਦੇ ਉੱਪਰ ਨਹੀਂ ਰੱਖਿਆ ਜਾ ਰਿਹਾ ਅਤੇ ਇਹ ਇੱਕ ਸਟਾਕ ਦੇ ਵਜੋਂ ਪਿਆ ਹੋਇਆ ਸੀ। ਬਾਅਦ ਵਿੱਚ ਇਸ ਦੇ ਉੱਤੇ ਇੱਕ ਵਿਧਾਨ ਸਭਾ ਦੇ ਵਿੱਚ ਕਮੇਟੀ ਬਣਦੀ ਆ ਕਿ ਇਸ ਗਲਤ ਛਾਪੇ ਹੋਏ ਮਹਾਨ ਕੋਸ਼ ਦਾ ਕੀ ਕਰਨਾ ਹੈ ਅਤੇ ਇਹਦਾ ਕੀ ਸੋਲੂਸ਼ਨ ਹੋਣਾ ਚਾਹੀਦਾ ਹੈ, ਕਿਉਂਕਿ ਵਿਦਵਾਨਾਂ ਨੇ ਇਸ ਨੂੰ ਇਸ ਕਰਕੇ ਸੰਗਤ ਦੇ ਵਿੱਚ ਵੇਚਣ ਤੋਂ ਮਨਾ ਕਰਤਾ ਸੀ ਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ, ਆਉਣ ਵਾਲੀ ਜਨਰੇਸ਼ਨ ਦੇ ਵਿੱਚ ਇਸ ਮਹਾਨ ਕੋਸ਼ ਨੂੰ ਅਥੈਂਟਿਕ ਮੰਨ ਕੇ ਇਸ ਨੂੰ ਇੱਕ ਸੋਰਸ ਨਾ ਮੰਨਿਆ ਜਾਵੇ, ਭਾਵ ਕਿ ਇਹਦੇ ਵਿੱਚ ਡਿਸਟੋਰਸ਼ਨ ਹੈ।
ਅਨੁਸਰਨ ਕਰਨਗੇ।
ਜਿਸ ਕਰਕੇ ਕਮੇਟੀ ਨੇ ਪੰਜਾਬੀ ਯੂਨੀਵਰਸਿਟੀ ਨੂੰ ਹੁਣ ਰੀਸੈਂਟਲੀ ਕਿਹਾ ਕਿ ਇਸ ਮਹਾਨ ਕੋਸ਼ ਨੂੰ ਇੱਕ ਢੰਗ ਤਰੀਕੇ ਦੇ ਨਾਲ ਖਤਮ ਕੀਤਾ ਜਾਵੇ। ਜਦੋਂ ਯੂਨੀਵਰਸਿਟੀ ਨੇ ਇਸ ਨੂੰ ਖਤਮ ਕਰਨ ਦੇ ਬਾਰੇ ਸੋਚਿਆ, ਯੂਨੀਵਰਸਿਟੀ ਨੇ ਤੁਹਾਡੇ ਸਾਹਮਣੇ ਤੁਸੀਂ ਦੇਖ ਲਓ ਪਿੱਛੇ ਪੰਜ ਪੰਜ ਫੁੱਟ ਦੇ ਡੱਗ ਪੁੱਟ ਕੇ ਦੋ ਤਿੰਨ ਇੰਨੀ ਵੱਡੀ ਗਿਣਤੀ ਦੇ ਵਿੱਚ ਛਪੇ ਹੋਏ ਮਹਾਨ ਕੋਸ਼ ਨੂੰ ਪਾਣੀ ਦੇ ਨਾਲ ਮਹਾਨ ਕੋਸ਼ ਨੂੰ ਸੁੱਟ ਸਿੱਟ ਕੇ, ਪਾਣੀ ਛੱਡ ਕੇ ਖਤਮ ਕੀਤਾ ਜਾ ਰਿਹਾ। ਮੈਂ ਮੇਰਾ ਸਵਾਲ ਪ੍ਰਸ਼ਾਸਨ ਨੂੰ ਆ, ਮੈਂ ਪੁੱਛਣਾ ਚਾਹੁੰਦਾ ਕਿ ਕੀ ਇਸ ਮਹਾਨ ਕੋਸ਼ ਨੂੰ ਖਤਮ ਕਰਨ ਦਾ ਕੀ ਇਹ ਤਰੀਕਾ ਸਹੀ ਆ? ਕਿਉਂਕਿ ਇਹ ਕਿਸੇ ਵਾਸਤੇ ਇੱਕ ਪੰਜਾਬੀ ਦੀ ਪੁਸਤਕ ਹੋ ਸਕਦੀ ਆ, ਕਿਸੇ ਵਾਸਤੇ ਇਹ ਕੋਸ਼ ਹੋ ਸਕਦਾ ਆ, ਕਿਸੇ ਵਾਸਤੇ ਕੋਈ ਇਸ ਨੂੰ ਇਨਸਾਈਕਲੋਪੀਡੀਆ ਆਫ ਸਿੱਖੀਜ਼ਮ ਕਹਿ ਸਕਦਾ ਆ, ਪਰ ਮੇਰੇ ਸਿੱਖ ਹੋਣ ਦੇ ਨਾਤੇ ਇਹ ਇਨਸਾਈਕਲੋਪੀਡੀਆ ਬਾਅਦ ਵਿੱਚ ਆ, ਪਹਿਲਾਂ ਇਹ ਗੁਰਬਾਣੀ ਦੀ ਪੋਥੀ ਆ। ਕਿਉਂ? ਕਿਉਂਕਿ ਜਦੋਂ ਵੀ ਅਸੀਂ ਮਹਾਨ ਕੋਸ਼ ਦਾ ਕੋਈ ਵੀ ਪੰਨਾ ਫਰੋਲਦੇ ਆ, ਉਸ ਪੰਨੇ ਦੇ ਉੱਪਰ ਦਸ ਤੋਂ ਪੰਦਰਾਂ ਐਂਟਰੀਆਂ ਗੁਰਬਾਣੀ ਦੀਆਂ, ਉਸ ਤੋਂ ਬਾਅਦ ਸਿੱਖ ਧਰਮ ਦੇ ਨਾਲ ਸੰਬੰਧਿਤ ਕੋਈ ਵੀ ਸੈਕੰਡਰੀ ਸੋਰਸ ਹੋਵੇ, ਚਾਹੇ ਉਹ ਦਸਮ ਗ੍ਰੰਥ ਹੋਵੇ, ਚਾਹੇ ਉਹ ਸਰਬਲੋਹ ਗ੍ਰੰਥ ਹੋਵੇ, ਉਹ ਸਾਰਿਆਂ ਦੀਆਂ ਐਂਟਰੀਆਂ ਇਸ ਮਹਾਨ ਕੋਸ਼ ਦੇ ਵਿੱਚ ਦਰਜ ਨੇ। ਮੇਰਾ ਕਹਿਣ ਤੋਂ ਭਾਵ ਇਹ ਆ ਕਿ ਇਹ ਮਹਾਨ ਕੋਸ਼ ਪੰਜਾਬੀ ਦੀ ਪੁਸਤਕ ਨਹੀਂ, ਇਹ ਗੁਰਬਾਣੀ ਦੀ ਪੋਥੀ ਆ। ਗੁਰਬਾਣੀ ਦੀ ਪੋਥੀ ਦਾ ਉਸ ਤਰੀਕੇ ਦੇ ਨਾਲ ਇੱਕ ਵਿਧੀ ਵਿਧਾਨ ਦੇ ਨਾਲ ਸੰਸਕਾਰ ਕੀਤਾ ਜਾਣਾ ਚਾਹੀਦਾ ਆ, ਤਾਂ ਕਿ ਸਿੱਖ ਸੈਂਟੀਮੈਂਟਲ ਜਿਹੜੇ ਲੋਕ ਆ ਉਹਨਾਂ ਦੇ ਸੈਂਟੀਮੈਂਟਸ ਨਾ ਭੜਕਣ ਅਤੇ ਇਸ ਦੀ ਬੇਅਦਬੀ ਨਾ ਹੋਵੇ, ਇਸ ਦੀ ਜਿਹੜੀ ਮਰਿਆਦਾ ਉਹਨੂੰ ਬਰਕਰਾਰ ਰੱਖਿਆ ਜਾਵੇ। ਇਸ ਵਾਸਤੇ ਜੀ ਅਸੀਂ ਇੱਥੇ ਵਿਦਿਆਰਥੀ ਦੇ ਰੂਪ ਦੇ ਵਿੱਚ ਇਕੱਠੇ ਹੋਏ ਆ। ਸਭ ਤੋਂ ਪਹਿਲਾਂ ਇਹਦਾ ਪਾਣੀ ਬੰਦ ਕਰਵਾਇਆ ਜਾਵੇ।
ਆਹ ਦੇਖ ਲਓ ਵੀਰੇ ਹਾਲ ਜਿਹੜੇ ਆਪਦੇ ਕੁਲਦੀਪ ਉਰਿਓ, ਜਿਹਦੇ ਲਈ ਆਪਾਂ ਨੂੰ ਇਹ ਰੋਕ ਰਹੇ ਸੀਗੇ, ਆਹ ਆਪਦੇ ਪਾਪਾਂ ਦੇ ਪਰਦਾ ਪਾਉਣ ਲਈ ਸਾਨੂੰ ਰੋਕਿਆ ਜਾ ਰਿਹਾ ਸੀ। ਆਹ ਦੇਖ ਲਓ ਇਹਦੇ ਹਾਲ।
ਆਹ ਦੇਖੋ ਮਹਾਨ ਕੋਸ਼ ਦੀ ਜਿਲਦ ਪਾੜ ਪਾੜ ਕੇ ਮਹਾਨ ਕੋਸ਼ ਨੂੰ ਪਾਣੀ ਵਾਲੇ ਖੱਡੇ ਦੇ ਵਿੱਚ ਸੁੱਟਿਆ ਜਾ ਰਿਹਾ।
ਕੁਲਦੀਪ ਇੱਧਰ ਵੀਰੇ, ਥੋੜੇ ਬਾਕੀ ਇੱਥੇ ਹੀ ਕਰ ਦਿਓ ਵੀਰੇ। ਮੇਰਾ ਨਾਮ ਯਾਦਵਿੰਦਰ ਸਿੰਘ ਯਾਦੂ ਹੈ ਜੀ।
ਯਾਦਵਿੰਦਰ, ਕੀ ਮੁੱਦਾ ਅੱਜ ਮਹਾਨ ਕੋਸ਼ ਬਾਰੇ ਜਿਹੜਾ ਸਾਹਮਣੇ ਆਇਆ, ਵਿਦਿਆਰਥੀਆਂ 'ਚ ਇੰਨਾ ਰੋਹ ਹੈ, ਕਾਰਨ ਕੀ ਹੈ?
ਇਹ ਮਸਲਾ ਇਹ ਹੈ ਵੀ ਇਸ ਜਿਹੜੀ ਯੂਨੀਵਰਸਿਟੀ ਦੇ ਵਿੱਚ ਆਪਾਂ ਖੜੇ ਆ, ਇਹ ਭਾਸ਼ਾ ਦੇ ਨਾਮ ਤੇ ਦੂਜੀ ਯੂਨੀਵਰਸਿਟੀ ਹੈਗੀ ਵਿਸ਼ਵ ਦੀ ਬਣੀ ਹੋਈ। ਇਸ ਯੂਨੀਵਰਸਿਟੀ ਨੇ ਮਹਾਨ ਕੋਸ਼ ਨੂੰ ਛਾਪਣਾ ਸੀਗਾ ਦੇਖ ਕੇ, ਪਰ ਪੰਜਾਬੀ ਯੂਨੀਵਰਸਿਟੀ ਅੱਜ ਇਸ